ਹਾਂਜੀ, ਸਤਿ ਸ਼੍ਰੀ ਅਕਾਲ ਜੀ। Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਇਸ ਚੈਨਲ ਤੇ। ਪੰਜਾਬ ਦੇ ਨੌਂ ਤੋਂ ਲੈ ਕੇ ਚੌਦਾਂ ਮਈ ਦੇ ਮੌਸਮ ਦੀ ਗੱਲ ਕਰਾਂਗੇ ਤਾਂ ਫਿਰ ਤੋਂ ਜਿਹੜਾ ਸਿਸਟਮ ਲੱਗਣ ਜਾ ਰਿਹਾ ਪੰਜਾਬ, ਹਰਿਆਣਾ, ਰਾਜਸਥਾਨ ਤੇ ਪੂਰੇ ਉੱਤਰੀ ਆ ਭਾਰਤ ਵਿੱਚ, ਤਾਂ ਪੰਜਾਬ ਵਿੱਚ ਇਸ ਦਾ ਕੀ ਅਸਰ ਵੇਖਣ ਨੂੰ ਮਿਲਿਆ, ਕਿੱਥੇ ਕਿੱਥੇ ਵੱਧ ਤੇ ਕਿੱਥੇ ਕਿੱਥੇ ਘੱਟ ਸੰਭਾਵਨਾ ਰਹੇ, ਕਿੰਨਾ ਕੁ ਸਿਸਟਮ ਲੱਗਣ ਜਾ ਰਿਹਾ ਪੰਜਾਬ ਵਿੱਚ, ਤਾਂ ਕਿਹੜੇ ਕਿਹੜੇ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕਰੇ, ਕਿੱਥੇ ਕਿੱਥੇ ਹਲਕੇ ਤੋਂ ਦਰਮਿਆਨਾ, ਕਿੱਥੇ ਕਿੱਥੇ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ, ਗਰਜ ਲਿਸ਼ਕ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ, ਤਾਂ ਪੰਜਾਬ ਦੇ ਟੈਂਪਰੇਚਰ ਕਿੰਨੇ ਰਹਿਣਗੇ ਆਉਣ ਵਾਲੇ ਦਿਨਾਂ ਵਿੱਚ, ਪੰਜਾਬ ਨੂੰ ਜਿਹੜੀ ਗਰਮੀ ਤੋਂ ਰਾਹਤ ਕਦੋਂ ਮਿਲੇਗੀ, ਤਾਂ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਨੌਂ ਮਈ ਦੀ ਗੱਲ ਕਰੀਏ, ਅੱਜ ਪੰਜਾਬ ਤੇ ਜ਼ਿਆਦਾਤਰ ਇਲਾਕਿਆਂ ਮੌਸਮ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਉਸ ਤੋਂ ਬਾਅਦ ਦਸ ਮਈ ਦੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, ਦਸ ਮਈ ਨੂੰ ਜਿਹੜਾ ਪੰਜਾਬ ਦੇ ਕੁਝ ਪੰਦਰਾਂ ਤੋਂ ਵੀਹ ਕੁ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ, ਕੁਝ ਮਾੜੇ ਮੋਟੇ ਖੇਤਰਾਂ ਵਿੱਚ ਚਾਂਸ ਰਹਿਣਗੇ ਇੱਕਾ ਦੁੱਕਾ ਭਾਗਾਂ ਵਿੱਚ, ਖਾਸ ਕਰ ਜਿਹੜੇ ਮਾਝਾ ਦੁਆਬਾ ਦੇ ਖੇਤਰ ਹੋ ਗਏ ਜਾਂ ਪੱਛਮੀ ਖੇਤਰ, ਸਰਹੱਦੀ ਇਲਾਕੇ, ਇਹਨਾਂ ਵਿੱਚ ਥੋੜ੍ਹੀ ਬਹੁਤ ਸੰਭਾਵਨਾ ਰਹੇਗੀ। ਤਾਂ ਉਸ ਤੋਂ ਬਾਅਦ ਜਿਹੜੇ ਗਿਆਰਾਂ ਨੂੰ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਗਿਆਰਾਂ ਤੇ ਬਾਰਾਂ ਇਹ ਦੋ ਦਿਨ ਮੇਨ ਹੋਣਗੇ। ਗਿਆਰਾਂ ਨੂੰ ਵੀ ਜਿਹੜਾ ਪੰਜਾਬ ਦੇ ਆਪਾਂ ਗੱਲ ਕਰੀਏ ਘੱਟੋ ਘੱਟ ਤੀਹ ਤੋਂ ਚਾਲੀ ਜਾਂ ਚਾਲੀ ਤੋਂ ਪੰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ ਗਿਆਰਾਂ ਮਈ ਦੋ ਹਜ਼ਾਰ ਚੌਵੀ ਨੂੰ। ਤੇ ਉਸ ਤੋਂ ਬਾਅਦ ਬਾਰਾਂ ਨੂੰ ਜਿਹੜੀ ਵੱਧ ਸੰਭਾਵਨਾ ਰਹੇਗੀ, ਯਾਨੀ ਕਿ ਬਾਰਾਂ ਨੂੰ ਪੰਜਾਬ ਦੇ ਕਾਫੀ ਇਲਾਕਿਆਂ ਵਿੱਚ ਜਿਹੜੀ ਹਲਚਲਾਂ ਵੇਖਣ ਨੂੰ ਮਿਲ ਸਕਦੀ, ਘੱਟੋ ਘੱਟ ਵੀ ਸੱਠ ਤੋਂ ਸੱਤਰ ਜਾਂ ਸੱਤਰ ਤੋਂ ਅੱਸੀ ਕੁ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ ਮੀਂਹ ਦੇ, ਕਿਤੇ ਹਲਕੇ ਤੇ ਕਿਤੇ ਦਰਮਿਆਨੇ ਜਿਹੜੇ ਛਰਾਟੇ ਵੇਖਣ ਨੂੰ ਮਿਲ ਸਕਦੇ, ਕੁਝ ਇਲਾਕਿਆਂ ਵਿੱਚ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ। ਗਰਜ ਲਿਸ਼ਕ ਵੀ ਕਾਫੀ ਜਿਹੜੀ ਤਗੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਜਿਹੜਾ ਹਨੇਰ ਝੱਖੜ ਵੀ ਕਾਫੀ ਜਿਹੜਾ ਆਪਾਂ ਗੱਲ ਕਰੀਏ ਤਗੜਾ ਵੇਖਣ ਨੂੰ ਮਿਲ ਸਕਦਾ, ਕੁਝ ਇਲਾਕਿਆਂ ਵਿੱਚ ਚਾਲੀ ਤੋਂ ਪੰਜਾਹ ਤੇ ਕੁਝ ਇਲਾਕਿਆਂ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਤੇਜ਼ ਜਿਹੜੀ ਹਵਾਵਾਂ ਚੱਲ ਸਕਦੀਆਂ, ਹਨੇਰ ਝੱਖੜ ਚੱਲ ਸਕਦਾ ਹੈ। ਉਸ ਤੋਂ ਬਾਅਦ ਤੇਰਾਂ ਤੇ ਚੌਦਾਂ ਮਈ ਨੂੰ ਜ਼ਿਆਦਾਤਰ ਇਲਾਕਿਆਂ ਵਿੱਚ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤੇਰਾਂ ਆਪਣੇ ਮਈ ਨੂੰ ਹੋ ਸਕਦਾ ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਸੰਭਾਵਨਾ ਰਹੇ ਇੱਕਾ ਦੁੱਕਾ ਭਾਗਾਂ ਵਿੱਚ, ਖਾਸ ਕਰ ਮਾਝਾ ਦੁਆਬਾ ਦੇ ਖੇਤਰਾਂ ਵਿੱਚ। ਉਸ ਨੂੰ ਮੇਨ ਜਿਹੜਾ ਟਾਰਗੇਟ ਹੋਵੇਗਾ ਗਿਆਰਾਂ ਮਈ ਤੇ ਬਾਰਾਂ ਮਈ ਰਹੇਗਾ, ਯਾਨੀ ਕਿ ਵੱਧ ਸੰਭਾਵਨਾ ਰਹੇਗੀ ਬਾਰਾਂ ਮਈ ਦੋ ਹਜ਼ਾਰ ਚੌਵੀ ਨੂੰ। ਤਾਂ ਗਿਆਰਾਂ ਮਈ ਨੂੰ ਵੀ ਕੁਝ ਕੁਝ ਇਲਾਕਿਆਂ ਵਿੱਚ ਸੰਭਾਵਨਾ ਰਹੇਗੀ, ਯਾਨੀ ਕਿ ਤੀਹ ਤੋਂ ਚਾਲੀ ਜਾਂ ਚਾਲੀ ਤੋਂ ਪੰਤਾਲੀ ਕੁ ਪਰਸੈਂਟ ਖੇਤਰਾਂ ਵਿੱਚ ਚਾਂਸ ਬਣ ਸਕਦੇ ਨੇ। ਤਾਂ ਦਸ ਮਈ ਨੂੰ ਕੁਝ ਥੋੜ੍ਹੇ ਬਹੁਤੇ ਖੇਤਰ ਪੰਦਰਾਂ ਤੋਂ ਵੀਹ ਪਰਸੈਂਟ ਖੇਤਰ ਜਿਹੜੇ ਸੀ ਪ੍ਰਭਾਵਿਤ ਹੋ ਸਕਦੇ ਨੇ। ਤਾਂ ਗਿਆਰਾਂ ਤੇ ਬਾਰਾਂ ਮਈ ਨੂੰ, ਖਾਸ ਕਰ ਬਾਰਾਂ ਮਈ ਨੂੰ ਕੁਝ ਇਲਾਕੇ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ। ਤਾਂ ਦੋ ਕੁ ਦਿਨ ਪੰਜਾਬ ਦੇ ਟੈਂਪਰੇਚਰ ਇਸ ਤਰ੍ਹਾਂ ਹੀ ਰਹਿਣਗੇ, ਯਾਨੀ ਕਿ ਪੰਜਾਬ ਦੇ ਟੈਂਪਰੇਚਰ ਉਨਤਾਲੀ, ਕੁਝ ਇਲਾਕੇ ਵਿੱਚ ਚਾਲੀ ਤੇ ਕੁਝ ਇਲਾਕੇ ਬਿਆਲੀ ਤਰਤਾਲੀ ਨੂੰ ਟੱਚ ਕਰਨਗੇ, ਤੇ ਕਾਫੀ ਗਰਮੀ ਵੇਖਣ ਨੂੰ ਮਿਲ ਸਕਦੀ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ। ਤੇ ਉਸ ਤੋਂ ਬਾਅਦ ਜਿੱਦਾਂ ਹੀ ਸਿਸਟਮ ਲੱਗੇਗਾ ਪੰਜਾਬ ਵਿੱਚ, ਜੇ ਟੈਂਪਰੇਚਰ ਥੱਲੇ ਆਉਣਗੇ, ਯਾਨੀ ਕਿ ਦੋ ਚਾਰ ਕੁਝ ਇਲਾਕੇ ਚਾਰ ਪੰਜ ਡਿਗਰੀ ਥੱਲੇ ਦਰਜ ਕੀਤੇ ਜਾਣਗੇ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਪੰਜਾਬ ਨੂੰ ਕਾਫੀ ਗਰਮੀ ਤੋਂ ਰਾਹਤ ਮਿਲ ਸਕਦੀ ਆਉਣ ਵਾਲੇ ਦਿਨਾਂ ਵਿੱਚ। ਤਾਂ ਉਸ ਵਾਰ ਫਿਰ ਤੋਂ ਟੈਂਪਰੇਚਰ ਵਧਣੇ ਸ਼ੁਰੂ ਹੋਣਗੇ, ਯਾਨੀ ਕਿ ਸਿਸਟਮ ਜਿੱਦਾਂ ਹੀ ਅੱਗੇ ਲੰਘੇਗਾ ਉਸ ਵਾਰ ਫਿਰ ਜੇ ਟੈਂਪਰੇਚਰ ਵਧਣੇ ਸ਼ੁਰੂ ਹੋਣਗੇ, ਫਿਰ ਤੋਂ ਜਿਹੜੀ ਗਰਮੀ ਕਾਫੀ ਜਿਹੜੀ ਗਰਮੀ ਵੇਖਣ ਨੂੰ ਮਿਲੇਗੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਤਾਂ ਜ਼ਿਲ੍ਹੇ ਵਾਈਜ਼ ਤੁਹਾਨੂੰ ਆਪਾਂ ਸ਼ਾਮ ਦੀ ਵੀਡੀਓ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਤਾਂ ਸ਼ਾਮ ਨੂੰ ਆਪਾਂ ਵੀਡੀਓ ਇੱਕ ਬਣਾ ਕੇ ਅਪਲੋਡ ਕਰਾਂਗੇ, ਜਿਸ ਵਿੱਚ ਸਾਰੇ ਜ਼ਿਲ੍ਹੇ ਵਾਈਜ਼ ਦੱਸਾਂਗੇ ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਵੱਧ ਤੇ ਕਿੱਥੇ ਘੱਟ ਸੰਭਾਵਨਾ ਰਹੇਗੀ। ਤਾਂ ਫਿਲਹਾਲ ਇਹ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤਾਂ ਵੀਡੀਓ ਨੂੰ ਅੰਤ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।